ਸਮਾਂ ਬੜਾ ਭਿਆਨਕ ਹੈ। ਸਮਾਂ ਤੇ ਇੰਨਾ ਭਿਆਨਕ ਹੈ ਕਿ ਵਿਸ਼ੇ ਵਿਕਾਰ ਬਹੁਤ ਬੰਦੇ ਨੂੰ ਤੰਗ ਕਰਦੇ। ਗੁਰੂ ਨੇ ਬਾਣੀ ਚ ਆਖਿਆ ਨਾ, ਅਵਰ ਪੰਚ ਹਮ ਏਕ ਜਨਾ, ਕਿਉ ਰਾਖੂੰ ਘਰ ਬਾਰ ਮਨਾ, ਮਾਰੈ ਲੁਟੈ ਨੀਤਾ ਨੀਚ, ਕਿਸ ਆਗੈ ਕਰੀ ਪੁਕਾਰ। ਆਪ ਹੀ ਜਵਾਬ ਦਿੱਤਾ, ਸ਼੍ਰੀ ਰਾਮ ਨਾਮਾ ਉਤਰ ਮਨਾ। ਜੇ ਵਿਸ਼ੇ ਵਿਕਾਰਾਂ ਤੋਂ ਬਚਣਾ ਹੈ ਤੇ ਗੁਰੂ ਦੀ ਬਾਣੀ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰੂੰਗਾ ਕਿ ਆਪਾਂ ਆਪਣੇ ਘਰਾਂ ਦੇ ਵਿੱਚ ਬਾਣੀ ਦਾ ਪਹਿਰਾ ਵਧਾਉਣਾ, ਘਰਾਂ 'ਚ ਪਾਠ ਕਰੀਏ, ਸ਼ਾਮ ਨੂੰ ਪਾਠ ਕਰੀਏ, ਸਵੇਰੇ ਅੰਮ੍ਰਿਤ ਵੇਲੇ। ਇਹ Gurbani ਨੇ ਸਾਡਾ ਆਸਰਾ ਬਣਨਾ। ਨਾਲ ਹੀ ਆਪਾਂ ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਵੀ ਕਰੀਏ। ਅੱਜ ਮੇਰਾ ਦਿਲ ਬੜਾ ਦੁਖੀ ਸੀ, ਮੈਂ 11 ਵਜੇ ਦਾ ਤੁਹਾਡੇ ਇਲਾਕੇ 'ਚ ਹੀ ਹਾਂ। ਆ ਭਾਮ ਪਿੰਡ ਦੇ ਵਿੱਚ ਅੱਗ ਲੱਗੀ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤਿੰਨ ਮਹਾਰਾਜ ਦੇ ਪਾਵਨ ਸਰੂਪ ਅਗਨ ਭੇਟ ਹੋਏ। ਮੈਂ ਪੁੱਛਿਆ ਜਾ ਕੇ ਵੀ ਕੋਈ ਹੈਗਾ ਸੀ ਗੁਰਦੁਆਰੇ? ਕਹਿੰਦੇ ਨਹੀਂ। ਗੁਰਦੁਆਰੇ ਪਹਿਰੇਦਾਰੀ ਹੋਣੀ ਜ਼ਰੂਰੀ ਹੈ। ਆਪਾਂ ਇੱਥੇ ਗੁਰਦੁਆਰਾ ਸਾਹਿਬ ਦਿਨ ਵੇਲੇ ਵੀ ਸੇਵਾਦਾਰ ਚਾਹੀਦੇ ਨੇ, ਰਾਤ ਨੂੰ ਵੀ ਚਾਹੀਦੇ ਨੇ। ਆਹ ਜਿਹੜੇ ਬਿਜਲੀ ਉਪਕਰਨ ਨੇ ਗੁਰਦੁਆਰਾ ਸਾਹਿਬ ਦੇ ਅੰਦਰ, ਰਾਤ ਨੂੰ ਬੰਦ ਹੋਣੇ ਚਾਹੀਦੇ, ਪੂਰੀ ਸੰਭਾਲ ਹੋਣੀ ਚਾਹੀਦੀ ਹੈ। ਮੈਂ ਪਿੱਛੇ ਵੀ ਕਹਿ ਕੇ ਆਇਆ ਵਾਂ, ਗੁਰੂ ਨਾਨਕ ਪਾਤਸ਼ਾਹ ਦੇ ਸਥਾਨ ਤੇ ਸਿੱਖੋ ਗੁਰਮੁਖੋ, ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਾਂਗੇ ਤੇ ਸਾਡਾ ਸਤਿਕਾਰ ਹੋਣਾ ਹੈ। ਜੇ Guru Granth Sahib ਦਾ ਸਤਿਕਾਰ ਨਹੀਂ ਹੋਵੇਗਾ, ਸਾਡਾ ਸਤਿਕਾਰ ਨਹੀਂ ਹੋਣਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਵਿੱਚ ਨੇ। ਇਸ ਕਰਕੇ ਤੁਹਾਡੇ ਪਿੰਡ ਕਿੰਨੇ ਗੁਰਦੁਆਰੇ ਨੇ ਮੈਨੂੰ ਨਹੀਂ ਪਤਾ, ਜਿੰਨੇ ਮਰਜ਼ੀ ਹੋਣ। ਮਸਲਾ ਇਹ ਨਹੀਂ ਵੀ ਗੁਰਦੁਆਰੇ ਕਿੰਨੇ ਨੇ, ਮਸਲਾ ਇਹ ਆ ਉੱਥੇ ਪੰਥ ਦੀ ਪਹਿਰੇਦਾਰੀ ਹੈਗੀ ਹੈ ਕਿ ਨਹੀਂ। ਬਾਬਿਆਂ ਬੂਬਿਆਂ ਦਾ ਖਹਿੜਾ ਛੱਡੋ, ਪਖੰਡਵਾਦ ਦਾ ਜਿਹੜਾ ਦੇਹਧਾਰੀ ਗੁਰੂ ਡੰਮ ਹੈ, ਜਿਹੜੇ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੁਰੂ ਕਹਾਉਂਦੇ, ਇਹਨਾਂ ਦਾ ਖਹਿੜਾ ਛੱਡੀਏ। ਇੱਕ ਗੱਲ ਹਮੇਸ਼ਾ ਚੇਤੇ ਰੱਖੀਏ, ਗੁਰੂ ਨੇ ਕਿਹਾ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਫੇਰ ਨਾਲ ਹੀ ਇਹ ਵੀ ਗੁਰੂ ਦਾ ਇੱਕ ਹੋਰ ਵਚਨ ਹੈ, ਪਾਤਸ਼ਾਹ ਕਹਿੰਦੇ ਨੇ ਨਸ਼ਾ ਜਿਹੜਾ ਨਾ, ਨਸ਼ਾ ਇਹ ਕਦੀ ਨਹੀਂ ਕਰਨਾ। ਨਸ਼ਾ ਬਾਣੀ ਦਾ, ਨਸ਼ਾ ਪ੍ਰਸ਼ਾਦੇ ਦਾ। ਜਿਤ ਪੀਤੈ ਮਤ ਵਿਸਰੈ ਦਰਗਾਹ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਜੈ ਜੇ ਕਾ ਪਾਰ ਵਸਾਏ। ਨਸ਼ਾ ਮਨ੍ਹਾ, ਮੈਨੂੰ ਪਤਾ ਹੈ ਨਸ਼ਾ ਬਹੁਤ ਹੈ, ਹੁਣ ਤੇ ਹੋਮ ਡਿਲੀਵਰੀ ਚੱਲਦੀ, ਫੋਨ ਤੇ ਮੰਗਾਈ ਜਾਂਦੀ, ਪਰ ਇਹ ਜੇ ਨਸ਼ੇ ਤੋਂ ਬਚਣਾ ਹੈ ਤੇ ਗੁਰੂ ਦਾ ਆਸਰਾ ਲੈਣਾ। ਨਸ਼ਾ ਵੇਚਣ ਵਾਲੇ ਦਾ ਕੋਈ ਲਿਹਾਜ਼ ਨਾ ਕਰੀਏ, ਉਹ ਕੋਈ ਵੀ ਹੋਵੇ, ਨਸ਼ੇ ਨੂੰ ਨੱਥ ਪਾਉਣੀ ਪਵੇਗੀ। ਇਹ ਨਸ਼ਾ ਸਾਡੀ ਬਰਬਾਦੀ ਹੈ, ਇਹ ਨਸ਼ਾ ਸਾਡੇ ਜਵਾਨਾਂ ਨੂੰ ਉਸ ਪਾਸੇ ਲਿਜਾ ਰਿਹਾ ਹੈ ਜਿਹੜਾ ਚੰਗਾ ਕੰਮ ਨਹੀਂ ਹੈ। ਨਸ਼ੇ ਤੋਂ ਬਚਣਾ ਪੈਣਾ ਹੈ। ਪਿੰਡ ਪਿੰਡ ਪੰਥ ਪਹਿਰੇਦਾਰੀ ਕਰਨੀ। ਆਪਾਂ ਸਾਰੇ ਭਾਈਚਾਰਾ, ਪ੍ਰੇਮ, ਪਿਆਰ, ਇਤਫਾਕ, ਭਾਵੇਂ ਪਿੰਡ 'ਚ ਹਿੰਦੂ ਨੇ, ਭਾਵੇਂ ਸਿੱਖ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਕੋਈ ਹੋਰ ਨੇ, ਭਾਈਚਾਰਾ ਬਣਾ ਕੇ ਰੱਖੀਏ। ਹਰੇਕ ਨੂੰ ਹਰੇਕ ਦਾ ਧਰਮ ਮੁਬਾਰਕ ਹੈ, ਪਰ ਨਸ਼ਾ ਕੋਈ ਵੀ ਵੇਚਦਾ ਤਾਂ ਧਿਆਨ ਰੱਖੋ। ਇਹ ਨਸ਼ਾ ਵੇਖੋ, ਇਹ ਨਹੀਂ ਹੁੰਦਾ ਵੀ ਕਿਸੇ ਦੂਜੇ ਦਾ ਪੁੱਤ ਲੱਗਾ ਤੇ ਸਾਡਾ ਨਹੀਂ ਲੱਗਣਾ। ਇਹ ਕੋਈ ਪਤਾ ਨਹੀਂ ਕਿਹੜੀ ਵੇਲੇ ਅੱਗ ਘਰੇ ਆ ਪੈਣੀ। ਨਸ਼ੇ ਵਾਲੇ ਦਾ ਕੋਈ ਲਿਹਾਜ਼ ਨਹੀਂ, ਜਿਹੜਾ ਵੀ ਵੇਚਦਾ ਧਿਆਨ ਰੱਖੋ, ਪਹਿਰੇਦਾਰੀ ਕਰੋ। ਨਸ਼ੇ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ, ਗੁਰੂ ਨਾਲ ਜੁੜਨਾ, ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਬਾਣੀ ਦਾ ਪਹਿਰਾ ਵਧਾਈਏ, ਸਵੇਰੇ ਸ਼ਾਮ ਗੁਰਦੁਆਰੇ ਹਾਜ਼ਰੀਆਂ ਭਰੀਏ। ਜਿਹੜੇ ਬਾਣੀ ਪੜ੍ਹਦੇ ਨੇ ਸਾਡੇ ਸਤਿਕਾਰਯੋਗ ਭਾਈ ਸਾਹਿਬ, ਉਹਨਾਂ ਦਾ ਵੀ ਸਤਿਕਾਰ ਕਰੀਏ, ਉਹਨਾਂ ਦਾ ਵੀ ਮਾਣ ਆਪਾਂ ਕਾਇਮ ਰੱਖੀਏ, ਇੱਕ ਮੁੱਠ ਰਹੀਏ, ਇਕੱਤਰ ਰਹੀਏ। ਪੰਥਕ ਤੌਰ ਤੇ ਅਸੀਂ ਸਾਂਝਾ ਪਰਿਵਾਰ ਹਾਂ। ਤੇ